ਹਾਂਜੀ ਬੀਜੀ, ਕੀ ਨਾਂ ਜੀ ਤੁਹਾਡਾ?
ਬਲਵਿੰਦਰ ਕੌਰ।
ਅੱਛਾ ਜੀ, ਤੁਸੀਂ ਕੀ ਨਾਮ ਜਿਹੜਾ ਪਾਕਿਸਤਾਨ ਜੱਥਾ ਜਾ ਰਿਹਾ ਜੀ, ਇਹਦੇ ਵਿੱਚ ਵੀਜ਼ੇ ਤੁਹਾਨੂੰ ਮਿਲ ਗਏ ਨੇ, ਕਿਹੋ ਜਿਹੀ ਮਨ ਦੇ ਵਿੱਚ ਖੁਸ਼ੀ ਆ ਜੀ ਇਸ ਚੀਜ਼ ਨੂੰ ਲੈ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ।
ਅੱਛਾ ਜੀ, ਤੁਸੀਂ ਉੱਥੇ ਕਿਹਨਾਂ ਦਾ ਗੁਰਪੁਰਬ ਮਨਾਉਣ ਜਾ ਰਹੇ ਹੋ ਜੀ?
ਅਸੀਂ ਗੁਰੂ ਨਾਨਕ ਦੇ ਜਨਮ ਦਿਨ ਤੇ ਜਾ ਰਹੇ ਹਾਂ, ਪਹਿਲੋਂ ਜਾ ਰਹੇ ਹਾਂ, ਪਹਿਲੋਂ ਨਹੀਂ ਸਾਨੂੰ ਮਿਲਿਆ, ਹੁਣ ਮਿਲਿਆ, ਹੁਣ ਬਹੁਤ ਖੁਸ਼ੀ ਆ ਵੀ ਹੁਣ ਜਨਮ ਦਿਨ ਤੇ ਗੁਰੂ ਦੇ ਚੱਲੇ ਹੁਣ।
ਅੱਛਾ ਜੀ, ਤੁਸੀਂ ਕਿੱਥੇ ਐਤਕੀ ਜਿਹੜਾ ਤੁਹਾਨੂੰ ਵੀਜ਼ਾ ਦਿੱਤਾ ਗਿਆ ਜੀ ਪਾਕਿਸਤਾਨ ਜਾਣ ਵਾਸਤੇ?
ਸਾਨੂੰ ਪਿੱਛੇ ਜਿਹੜਾ ਦਿੱਤਾ ਉਦੋਂ ਨਹੀਂ ਦਿੱਤਾ ਵੀਜ਼ਾ, ਹੁਣ ਵੀਜ਼ਾ ਸਾਨੂੰ ਦਿੱਤਾ ਗੁਰੂ ਨਾਨਕ ਦੇ ਜਨਮ ਦਿਨ ਤੇ। ਹੁਣ ਬਹੁਤ ਖੁਸ਼ੀ ਆ ਵੀ ਅੱਗੇ ਤੇ ਪਰੇਸ਼ਾਨੀ ਤੇ ਹੁਣ ਖੁਸ਼ੀਆਂ ਚੜੀਆਂ ਵੀ ਠੀਕ ਮਿਲਿਆ। ਹਾਂਜੀ।
ਅੱਛਾ ਜੀ, ਤੁਹਾਡੇ ਜੱਥੇ ਦੇ ਵਿੱਚ ਸਿਰਫ ਤੁਸੀਂ ਆਪਣੇ ਪਿੰਡ ਦੇ ਵਿੱਚ ਵੀ
ਪਿੰਡ ਦੇ ਵਿੱਚ ਅਸੀਂ ਛੇ ਜਹਾ ਛੇ ਜਣੇ।
ਮਤਲਬ ਕੀ ਹੈਗੇ ਨੇ, ਬੀਬੀ ਹੈਗੀਆਂ ਨੇ ਜੀ, ਕੋਈ ਬੰਦੇ?
ਹਾਂ, ਬੀਬੀਆਂ ਹੀ, ਬੀਬੀਆਂ ਹੀ ਇਕੱਲੀਆਂ।
ਤੇ ਕਿਹੋ ਜਿਹਾ ਮਨ ਦੇ ਵਿੱਚ ਉਤਸ਼ਾਹ ਜੀ?
ਮਨ 'ਚ ਬਹੁਤ ਖੁਸ਼ੀ ਆ ਵੀ ਹੁਣ ਸਾਨੂੰ ਮਿਲਿਆ ਤੇ ਅਸੀਂ ਜਾਣਾ ਜਨਾਨੀਆਂ, ਸਾਨੂੰ ਕੋਈ ਡਰ ਨਹੀਂ ਵੀ ਸਾਡੇ ਨਾਲ ਬੰਦੇ ਨੇ, ਸਭ ਏਕ ਹੀ ਆ, ਗੁਰੂ ਸਭ ਨਾਲ ਹੀ ਆ, ਸੰਗਤ ਬਹੁਤ ਚੱਲੀ ਆ।
ਅੱਛਾ ਜੀ, ਕੀ ਨਾਮ ਜਦ ਪਹਿਲਾਂ ਕਿਹਾ ਸੀਗਾ ਇਹ ਰਾਸਤੇ ਬੰਦ ਹੋ, ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ ਹਾਂਜੀ, ਨਹੀਂ ਉਦੋਂ ਬਹੁਤ ਪਰੇਸ਼ਾਨੀ ਹੋਈ ਕਿ ਹੁਣ ਤਾਂ ਸਾਨੂੰ ਜਦੋਂ ਦਾ ਦੱਸਿਆ ਵਾ ਵੀ ਤੁਹਾਡੇ ਵੀਜ਼ੇ ਆ ਗਏ, ਬਹੁਤ ਖੁਸ਼ੀ ਹੋਈ ਮਨ ਨੂੰ।
ਤੇ ਕਿਹੋ ਜਿਹਾ ਲੱਗ ਰਿਹਾ ਜੀ ਅੱਜ?
ਹੁਣ ਬਹੁਤ ਸੋਹਣਾ ਲੱਗਦਾ ਰਿਹਾ ਗੇ ਤੇ ਬਹੁਤ ਖੁਸ਼ੀ ਆ ਵੀ ਹੁਣ ਮਨ ਨੂੰ ਸ਼ਾਂਤੀ ਆ ਵੀ ਚੱਲ ਹੁਣ ਜਾਣਾ। ਚੱਲ ਇੰਨਾ ਵਾ ਵੀ ਚਲੋ ਮਹਾਰਾਜ ਦੇ ਹੁਣ ਜਨਮ ਦਿਨ ਤੇ 5 ਤਰੀਕ ਨੂੰ ਉੱਥੇ ਵੇਖਾਂਗੇ।